ਤੁਸੀਂ ਇਤਿਹਾਸ ਵਿੱਚ ਕਈ ਤਰ੍ਹਾਂ ਦੀਆਂ ਲੜਾਈਆਂ ਬਾਰੇ ਸੁਣਿਆ ਹੋਵੇਗਾ, ਪਰ ਕੀ ਤੁਸੀਂ ਜਾਣਦੇ ਹੋ ਕਿ ਸਾਡੇ ਦੇਸ਼ ਵਿੱਚ ਇੱਕ ਬਾਲਟੀ ਪਿੱਛੇ ਵੀ ਲੜਾਈ ਹੋਈ ਸੀ, ਜਿਸ ਕਾਰਨ ਅਨੇਕਾਂ ਲੋਕ ਮਾਰੇ ਗਏ ਸਨ? ਸੁਣਨ ਵਿੱਚ ਬਹੁਤ ਹੀ ਅਜੀਬ ਲੱਗਦਾ ਹੈ ਕਿ ਕੋਈ ਇੱਕ ਪਾਣੀ ਦੀ ਬਾਲਟੀ ਪਿੱਛੇ ਵੀ ਲੜ ਸਕਦਾ ਹੈ, ਤੇ ਇਹ ਸੱਚ ਹੈ। ਇਹ ਉਦੋਂ ਦੀ ਗੱਲ ਹੈ ਜਦੋਂ ਲੋਕ ਕੁਦਰਤੀ ਪਾਣੀ ਦੇ ਸਰੋਤਾਂ ਤੇ ਨਿਰਭਰ ਰਹਿੰਦੇ ਸਨ, ਜਿਵੇਂ ਪਾਣੀ ਦੇ ਝਰਨੇ ਤੇ ਪਾਣੀ ਦੇ ਖੂਹਾਂ ਤੋਂ ਪਾਣੀ ਲੈਂਦੇ ਸਨ। ਹਰੇਕ ਪਿੰਡ ਵਿੱਚ ਪਾਣੀ ਕੱਢਣ ਵਾਲਾ ਖੂਹ ਹੁੰਦਾ ਸੀ, ਜਿਸ ਵਿੱਚੋਂ ਲੋਕ ਬਾਲਟੀ ਨਾਲ ਪਾਣੀ ਕੱਢਦੇ ਸਨ। ਲਗਭਗ ਸੱਤ ਸੌ ਸਾਲ ਪਹਿਲਾਂ ਇਟਾਲੀ ਵਿੱਚ ਇੱਕ ਯੁੱਧ ਹੋਇਆ ਸੀ, ਜੋ ਦੋ ਕਸਬਿਆਂ ਵਿੱਚ ਹੋਇਆ ਸੀ। ਗੱਲ ਹੈ ਤੇਰਾਂ ਸੌ ਪੱਚੀ ਦੀ, ਜਦੋਂ ਇਟਾਲੀ ਦੀ ਧਰਤੀ ਤੇ ਦੋ ਸ਼ਹਿਰ ਹੁੰਦੇ ਸਨ, ਮੋਡੇਨਾ ਤੇ ਬਲੋਗਨਾ। ਦੋਨੋਂ ਸ਼ਹਿਰ ਇੱਕ ਦੂਸਰੇ ਨਾਲ ਅਟੈਚ ਸਨ ਤੇ ਇੱਕ ਦਿਨ ਬਲੋਗਨਾ ਦੀ ਸਰਹੱਦ ਤੇ ਇੱਕ ਪਾਣੀ ਵਾਲੇ ਖੂਹ ਦੇ ਲਾਗੇ ਪਈ ਲੱਕੜ ਦੀ ਬਾਲਟੀ ਗੁੰਮ ਹੋ ਗਈ। ਇਹ ਗੱਲ ਬਹੁਤ ਹੀ ਛੋਟੀ ਜਿਹੀ ਸੀ, ਕਿਉਂਕਿ ਇਹੋ ਜਿਹੀਆਂ ਛੋਟੀਆਂ-ਮੋਟੀਆਂ ਚੋਰੀਆਂ ਤਾਂ ਅਕਸਰ ਹੁੰਦੀਆਂ ਹੀ ਰਹਿੰਦੀਆਂ ਸਨ, ਪਰ ਕਿਸੇ ਨੇ ਇਹ ਅਫਵਾਹ ਫੈਲਾ ਦਿੱਤੀ ਕਿ ਇਹ ਬਾਲਟੀ ਮੋਡੇਨਾ ਦੇ ਸੈਨਿਕਾਂ ਨੇ ਚੁੱਕ ਲਈ ਹੈ। ਉਸ ਸਮੇਂ ਇਹਨਾਂ ਦੋਨਾਂ ਕਸਬਿਆਂ ਵਿੱਚ ਸਬੰਧ ਸਹੀ ਨਹੀਂ ਸਨ। ਦੋਨਾਂ ਵਿੱਚ ਪਹਿਲਾਂ ਤੋਂ ਹੀ ਬਹੁਤ ਤਣਾਅ ਸੀ। ਕੁਝ ਸਮੇਂ ਵਿੱਚ ਹੀ ਇਹ ਗੱਲ ਬਲੋਗਨਾ ਸ਼ਹਿਰ ਵਿੱਚ ਅੱਗ ਵਾਂਗੂ ਫੈਲ ਗਈ ਤੇ ਇੱਥੋਂ ਦੇ ਲੋਕਾਂ ਨੇ ਆਪਣਾ ਅਪਮਾਨ ਮਹਿਸੂਸ ਹੋਇਆ। ਜਦੋਂ ਇਸ ਬਾਰੇ ਮੋਡੇਨਾ ਸ਼ਹਿਰ ਦੇ ਅਧਿਕਾਰੀਆਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ, ਪਰ ਬਲੋਗਨਾ ਦੇ ਲੋਕ ਉਹਨਾਂ ਨਾਲ ਸਹਿਮਤ ਨਾ ਹੋਏ। ਉਹਨਾਂ ਨੇ ਇਹ ਸੋਚ ਲਿਆ ਕਿ ਉਹ ਯੁੱਧ ਕਰਕੇ ਆਪਣੀ ਬਾਲਟੀ ਵਾਪਸ ਲੈ ਕੇ ਆਣਗੇ ਤੇ ਆਪਣੀ ਬੇਇੱਜ਼ਤੀ ਦਾ ਬਦਲਾ ਲੈਣਗੇ। ਉਸ ਸਮੇਂ ਬਲੋਗਨਾ ਪਾਵਰ ਵਿੱਚ ਸੀ ਤੇ ਮੋਡੇਨਾ ਤੋਂ ਕਿਤੇ ਵੱਡੀ ਉਹਨਾਂ ਕੋਲ ਪਾਵਰ ਸੀ। ਬਲੋਗਨਾ ਨੇ ਮੋਡੇਨਾ ਤੋਂ ਆਪਣੀ ਬਾਲਟੀ ਵਾਪਸ ਲਿਆਉਣ ਵਾਸਤੇ ਕਰੀਬ ਬੱਤੀ ਹਜ਼ਾਰ ਸੈਨਿਕਾਂ ਨੂੰ ਮੋਡੇਨਾ ਦੀ ਧਰਤੀ ਤੇ ਤੈਨਾਤ ਕਰ ਦਿੱਤਾ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਮੋਡੇਨਾ ਦੇ ਸਿਰਫ ਸੱਤ ਹਜ਼ਾਰ ਸੈਨਿਕਾਂ ਨੇ ਬਲੋਗਨਾ ਦੇ ਬੱਤੀ ਹਜ਼ਾਰ ਸੈਨਿਕਾਂ ਦਾ ਜ਼ਬਰਦਸਤ ਮੁਕਾਬਲਾ ਕੀਤਾ। ਇਹ ਲੜਾਈ ਹੋ ਰਹੀ ਸੀ ਇੱਕ ਪਾਣੀ ਦੀ ਬਾਲਟੀ ਕਰਕੇ, ਪਰ ਮੋਡੇਨਾ ਦੇ ਸੱਤ ਹਜ਼ਾਰ ਸੈਨਿਕਾਂ ਨੇ ਬਲੋਗਨਾ ਦੀ ਬੱਤੀ ਹਜ਼ਾਰ ਸੈਨਿਕਾਂ ਨੂੰ ਧੂਲ ਚਟਾ ਦਿੱਤੀ, ਕਿਉਂਕਿ ਉਹਨਾਂ ਦੀ ਯੁੱਧ ਰਣਨੀਤੀ ਵਧੀਆ ਸੀ। ਪਰ ਮੋਡੇਨਾ ਨੇ ਬਲੋਗਨਾ ਦੀ ਧਰਤੀ ਤੋਂ ਆਉਂਦੇ ਸਮੇਂ ਇੱਕ ਹੋਰ ਤਰ੍ਹਾਂ ਦੀ ਬਾਲਟੀ ਯੁੱਧ ਜਿੱਤਣ ਦੀ ਖੁਸ਼ੀ ਨਾਲ ਚੁੱਕ ਲਿਆਂਦੀ। ਇਸ ਯੁੱਧ ਵਿੱਚ ਦੋਨਾਂ ਪਾਸਿਓਂ ਲਗਭਗ ਦੋ ਹਜ਼ਾਰ ਦੇ ਕਰੀਬ ਸੈਨਿਕ ਮਾਰੇ ਗਏ। ਇਟਾਲੀ ਦੇ ਮਿਊਜ਼ੀਅਮ ਵਿੱਚ ਇਹ ਯੁੱਧ ਵਿੱਚ ਲਿਆਂਦੀ ਗਈ ਬਾਲਟੀ ਅੱਜ ਵੀ ਹੈ, ਜੋ ਇੱਕ ਬੇਤੁਕੇ ਯੁੱਧ ਦੀ ਯਾਦ ਦਿਲਾਉਂਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਧੰਨਵਾਦ।